ਇਹ ਧਰਮਿੰਦਰ ਸਾਹਿਬ ਜੀ ਤੇ ਧਰਮਿੰਦਰ ਦਾ ਮੁੰਡਾ ਬੋਬੀ ਦਿਓਲ ਤੇ ਬੋਬੀ ਦਿਓਲ ਦਾ ਮਤਲਬ ਜੀ ਦਾਰਾ ਸਿੰਘ।
ਸ਼ੌਂਕੀ ਆ, ਸ਼ੌਂਕੀ ਨਾਂ ਇਹਨਾਂ ਦਾ ਅਤੇ ਕਿਸੇ ਵਕਤ ਇਹਨਾਂ ਦਾ ਜਿਹੜਾ ਕਿ ਬਾਲੀਵੁੱਡ ਦੀ ਫਿਲਮਾਂ ਵਿੱਚ ਕੰਮ ਕਰਦੇ ਸੀ। ਤਸਵੀਰਾਂ ਵਿੱਚ ਵੇਖ ਸਕਦੇ ਹੋ, ਫੋਟੋਆਂ ਵਿਖਾ ਰਹੇ ਨੇ ਦਾਰਾ ਸਿੰਘ ਦੇ ਨਾਲ ਅਤੇ ਨਾਲ ਹੀ ਨਾਲ ਜਿਹੜੇ ਕਿ ਧਰਮਿੰਦਰ ਅਤੇ ਬੋਬੀ ਦਿਓਲ ਵੱਡੀਆਂ ਵੱਡੀਆਂ ਫਿਲਮਾਂ ਵਿੱਚ ਕੰਮ ਕਰ ਚੁੱਕੇ ਨੇ, ਪਰ ਅੱਜ ਹਾਲਾਤ ਇਸ ਤਰ੍ਹਾਂ ਦੇ ਆ ਗਏ ਨੇ, ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ ਇਹਨਾਂ ਨੂੰ ਅੱਜ ਮਿਹਨਤ ਮਜ਼ਦੂਰੀ ਕਰਕੇ ਰਕਸ਼ਾ ਜਿਹੜਾ ਚਲਾਉਣਾ ਪੈਂਦਾ।
ਜੈਕੀ ਸ਼ਰਾਫ ਦਾ ਵਿਆਹ ਹੁੰਦਾ ਤੇ ਮੈਂ ਘੋੜੀ ਲੈ ਕੇ ਜਾਣਾ ਬਰਾਤ ਵਾਲੀ, ਬਰਾਤ ਵਾਲੀ ਘੋੜੀ ਲੈ ਕੇ ਜਾਣਾ ਮਤਲਬ ਤੇ ਮਤਲਬ ਉਹ ਵਿਚਾਰੇ ਮੈਨੂੰ ਕਹਿੰਦੇ ਕਹਿੰਦੇ ਇੱਥੇ ਖਲੋ ਤੂੰ, ਤੇ ਮੈਂ ਥਾਲੀ ਫੜੀ ਹੁੰਦੀ ਐਂ ਕਰਕੇ।
पूछो उस पंडित से जिसने मेरी शादी कराई थी, पूछो उस घोड़े से जिस पर मैं बैठ कर आया था।
ਮੈਨੂੰ ਦੱਸੋ ਵੀ ਉਸ ਵਕਤ ਬੋਬੀ ਦਿਓਲ ਦੀ ਉਮਰ ਕਿੰਨੀ ਹੋਊਗੀ ਤੇ ਤੁਹਾਡੀ ਉਮਰ ਕਿੰਨੀ ਸੀ ਉਸ ਵਕਤ?
ਉਸ ਲਈ ਮਤਲਬ ਉਹਦੀ ਪੰਦਰਾਂ ਕੁ ਸਾਲ ਹੋਏਗੀ, ਪੰਦਰਾਂ ਸੋਲਾਂ ਸਾਲ। ਮੇਰੀ ਹੈਗੀ ਸੀ ਉਦੋਂ ਵੀਹ ਕੁ ਸਾਲ ਦੀ।
ਵੱਡੀਆਂ ਵੱਡੀਆਂ ਫਿਲਮਾਂ 'ਚ ਕੰਮ ਕੀਤਾ ਇਹਨਾਂ ਨੇ, ਪਰ ਅੱਜ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਨੇ? ਅਸੀਂ ਦੇਖਿਆ ਤੁਸੀਂ ਅੱਜ ਰਕਸ਼ਾ ਪਾਉਣ ਵਾਸਤੇ ਮਜਬੂਰ ਹੋ ਗਏ ਹੋ।
ਬਹੁਤ ਜ਼ਿਆਦਾ ਭਾਜੀ, ਬਹੁਤ ਮਾੜਾ ਸਮਾਂ ਆ ਗਿਆ ਮੇਰੇ ਤੇ। ਮੈਂ ਸੱਤਰ ਸਾਲ ਦਾ ਭਾਜੀ ਹੋ ਗਿਆ, ਮੇਰੇ ਕੋਲ ਰਿਕਸ਼ਾ ਨਹੀਂ ਜੇ ਚੱਲਦਾ।
ਵੀ ਹੋਇਆ ਕਿ ਇੱਕ ਬੰਦਾ ਅਸੀਂ ਅਰਸ਼ ਤੋਂ ਫਰਸ਼ ਚ ਆਂਦਾ ਵੇਖਿਆ ਵਾ ਕਿ ਪਹਿਲਾਂ ਕਿਸੇ ਟਾਈਮ ਤੇ ਫਿਲਮਾਂ 'ਚ ਜਿਹੜੇ ਕਹਿ ਰਹੇ ਨੇ ਮੈਂ ਪੰਜ ਸੌ ਰੁਪਈਆ ਦਿਹਾੜੀ ਲੈਂਦਾ ਸੀਗਾ, ਅੱਜ ਦੇ ਹਿਸਾਬ ਨਾਲ ਵੇਖਿਆ ਜਾਵੇ ਤੇ ਉਹ ਪੰਜ ਹਜ਼ਾਰ ਦਿਹਾੜੀ ਲੈਂਦੇ ਰਹੇ ਨੇ।
ਪਰ ਮੈਡਮ ਜੀ, ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੀ ਰੋਟੀ ਪਾਣੀ ਜਿਹੜਾ ਪ੍ਰਸ਼ਾਦਾ ਵਾ ਬਿਲਕੁਲ ਵਿੱਚ ਰੱਖਿਆ ਵਾ। ਇਹ ਹਾਲਾਤ ਹੋ ਗਏ ਨੇ ਸ਼ੌਂਕੀ ਦੇ। ਕਿਸੇ ਵਕਤ ਵੱਡੇ ਵੱਡੇ ਬਾਲੀਵੁੱਡ ਸਟਾਰਾਂ ਦੇ ਨਾਲ ਜਿਹੜਾ ਕੰਮ ਕਰਦਾ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਾਂ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਸ਼ਖਸ ਦੀਆਂ ਜਿਹੜੇ ਕਿ ਬਾਲੀਵੁੱਡ ਹਿੰਦੀ ਫਿਲਮਾਂ ਜਿਹੜਾ ਕਿ ਕੰਮ ਕਰਦਾ ਸੀ ਕਿਸੇ ਵਕਤ ਅਤੇ ਵੱਡੇ ਵੱਡੇ ਜਿਹੜੇ ਕਿ ਬਾਲੀਵੁੱਡ ਦੇ ਕਲਾਕਾਰ ਸੀ, ਜਿਵੇਂ ਧਰਮਿੰਦਰ, ਦਾਰਾ ਸਿੰਘ, ਉਹਨਾਂ ਦੀਆਂ ਫਿਲਮਾਂ 'ਚ ਕੰਮ ਕਰਦਾ ਸੀ। ਪਰ ਅੱਜ ਹਾਲਾਤ ਇਸ ਤਰ੍ਹਾਂ ਦੇ ਆ ਗਏ ਨੇ ਵੀ ਅੱਜ ਉਹਨਾਂ ਨੂੰ ਅੰਮ੍ਰਿਤਸਰ ਦੀਆਂ ਸੜਕਾਂ ਉੱਤੇ ਜਿਹੜਾ ਖੁਦ ਰਸ਼ਕਾ ਚਲਾ ਕੇ ਜਿਹੜਾ ਉਹ ਕੰਮ ਕਰਨਾ ਪੈਂਦਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਨੇ। ਇਹ ਹਾਲਾਤ ਅੰਮ੍ਰਿਤਸਰ ਦੇ ਰਹਿਣ ਵਾਲੇ ਜਿਹੜੇ ਕਿ ਇਹ ਸ਼ਖਸ ਜਿਨ੍ਹਾਂ ਦਾ ਨਾਂ ਸ਼ੌਂਕੀ ਆ, ਸ਼ੌਂਕੀ ਨਾਂ ਇਹਨਾਂ ਦਾ ਅਤੇ ਕਿਸੇ ਵਕਤ ਇਹਨਾਂ ਦਾ ਜਿਹੜਾ ਕਿ ਬਾਲੀਵੁੱਡ ਦੀ ਫਿਲਮਾਂ ਵਿੱਚ ਕੰਮ ਕਰਦੇ ਸੀ। ਤਸਵੀਰਾਂ ਵਿੱਚ ਵੇਖ ਸਕਦੇ ਹੋ, ਫੋਟੋਆਂ ਵਿਖਾ ਰਹੇ ਨੇ ਦਾਰਾ ਸਿੰਘ ਦੇ ਨਾਲ ਅਤੇ ਨਾਲ ਹੀ ਨਾਲ ਜਿਹੜੇ ਕਿ ਧਰਮਿੰਦਰ ਅਤੇ ਬੋਬੀ ਦਿਓਲ ਵੱਡੀਆਂ ਵੱਡੀਆਂ ਫਿਲਮਾਂ ਵਿੱਚ ਕੰਮ ਕਰ ਚੁੱਕੇ ਨੇ, ਪਰ ਅੱਜ ਹਾਲਾਤ ਇਸ ਤਰ੍ਹਾਂ ਦੇ ਆ ਗਏ ਨੇ, ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ ਇਹਨਾਂ ਨੂੰ ਅੱਜ ਮਿਹਨਤ ਮਜ਼ਦੂਰੀ ਕਰਕੇ ਰਕਸ਼ਾ ਜਿਹੜਾ ਚਲਾਉਣਾ ਪੈਂਦਾ।
ਧਰਮਿੰਦਰ ਸਾਹਿਬ ਜੀ, ਧਰਮਿੰਦਰ ਦਾ ਮੁੰਡਾ ਬੋਬੀ ਦਿਓਲ,
ਗੱਲਬਾਤ ਕਰਾਂਗੇ ਸਭ ਦੇ ਨਾਲ ਵੀ।
ਧਰਮਿੰਦਰ ਨੇ ਮੈਨੂੰ ਖਰੀਦਿਆ।
ਹਾਂਜੀ ਵੀਰ ਜੀ, ਪੂਰਾ ਨਾਂ ਕੀ ਤੁਹਾਡਾ?
ਸ਼ੌਕੀ
ਸ਼ੌਕੀ ਜੀ। ਮੈਨੂੰ ਦੱਸੋ ਵੀ ਇਹ ਜਿਹੜੀਆਂ ਤੁਸੀਂ ਫੋਟੋਆਂ ਫੜੀਆਂ ਹੱਥਾਂ ਵਿੱਚ, ਇਹ ਕਿੱਥੋਂ ਦੀਆਂ ਫੋਟੋਆਂ ਨੇ ਤੇ ਕਿਹੜੇ ਕਲਾਕਾਰਾਂ ਦੀਆਂ ਨੇ ਤੇ ਕਿਹੜੀ ਕਿਹੜੀ ਫਿਲਮ ਤੁਸੀਂ ਕੰਮ ਕੀਤਾ ਏ?
ਘੋੜਾ ਕਹਿੰਦੇ ਮੈਨੂੰ। ਆ ਭਾਜੀ ਮੈਂ ਕਰਮਾ ਫਿਲਮ ਇਹ ਸੀਨ ਕੀਤਾ ਜੀ ਤੇ ਮਤਲਬ ਉਦੋਂ ਕ- ਪਾਲੇ ਖਾਨ ਗਿਆ ਜੇ ਮੈਂ ਲੇਹ ਲਦਾਖ, ਤੇ ਮੈਂ ਆਂਦੇ ਬਿਮਾਰ ਹੋ ਗਿਆ, ਮਤਲਬ ਫਿਲਮਾਂ ਦੇ ਵਿੱਚ ਨਾ ਮਤਲਬ ਆਂਦੇ ਬਿਮਾਰ ਹੋ ਗਿਆ, ਗਰਮ ਸਰਦ ਹੋ ਗਿਆ ਮੈਂ। ਤੇ ਮਤਲਬ ਫਿਰ ਕਰਮਾ ਫਿਲਮ ਫਿਰ ਐਲਾਨੇ ਜੰਗ, ਐਲਾਨੇ ਜੰਗ ਉਹ ਗਿਆ ਮੈਂ ਲੇਹ ਲਦਾਖ।
ਮੈਨੂੰ ਇਸ ਤੋਂ ਸ਼ੌਕੀ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਅਹ, ਜਦੋਂ ਤੁਸੀਂ ਐਲਾਨੇ ਜੰਗ ਫਿਲਮ ਦਾ ਸ਼ੂਟ ਕੀਤੀ ਆ, ਕਰਮਾ ਫਿਲਮ ਸ਼ੂਟ ਹੋਇਆ, ਕਿੱਥੇ ਕਿੱਥੇ ਜਗ੍ਹਾ ਸ਼ੂਟ ਹੋਇਆ, ਸਾਡੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਕਿ ਕੈਮਰੇ ਸਾਹਮਣੇ ਜ਼ਰੂਰ ਦੇਖੋ, ਇੱਥੇ ਕੈਮਰਾ ਚੱਲ ਰਿਹਾ, ਕੈਮਰੇ ਸਾਹਮਣੇ ਜ਼ਰੂਰ ਦੱਸੋ ਵੀ ਕਿੱਥੇ ਕਿੱਥੇ ਕਰਮਾ ਫਿਲਮ ਸ਼ੂਟ ਹੋਈ ਸੀ, ਤੁਹਾਡਾ ਕੀ ਰੋਲ ਸੀ ਵਿੱਚ ਜਿਹੜਾ?
ਹਾਂਜੀ ਹਾਂਜੀ ਭਾਜੀ ਮੈਂ ਗਿਆ ਪਾਲੇ ਖਾ- ਅ, ਕਰਮਾ ਫਿਲਮ ਲੇ- ਆਪਣਾ ਸ੍ਰੀਨਗਰ ਹੋ ਕੇ ਨਾ ਮਤਲਬ ਇਸ ਸੇਬ ਆਉਂਦਾ ਸਾਰਾ, ਕੀ ਕਹਿੰਦੇ ਉਹਨੂੰ, ਪਹਿਲਗਾਮ, ਪਹਿਲਗਾਮ ਪਹਿਲਗਾਮ ਗਿਆ ਮੈਂ, ਪਹਿਲਗਾਮ ਗਿਆ, ਮਹੀਨਾ ਰਿਹਾ ਉੱਥੇ ਭਾਜੀ, ਮਹੀਨਾ ਰਿਹਾ। ਮਤਲਬ ਪਹਿਲਗਾਮ ਗਿਆ ਤੇ ਉਹਦੇ ਜਾਚਾਂ ਸਿਖਾਉਂਦਾ ਰਿਹਾ ਘੋੜੇ ਦੀਆਂ ਬੋਬੀ ਦਿਓਲ ਨੂੰ। ਤੇ ਬੋਬੀ ਦਿਓਲ ਕਹਿੰਦਾ ਕ- ਕਹਿੰਦਾ ਘੋੜੇ ਜ਼ਰੂਰ ਮੁੱਲ ਲੈਣੇ ਡੈਡੀ ਨੂੰ, ਤੇ ਡੈਡੀ ਨੇ ਨਹੀਂ ਲਏ ਮੁੱਲ। ਕਹਿੰਦਾ ਮਹਿੰਗੇ ਬੜੇ ਜੀ, ਮਹਿੰਗੇ ਬੜੇ ਜੀ, ਮਹਿੰਗੇ ਬੜੇ ਜੀ।
ਮੈਨੂੰ ਦੱਸੋ ਵੀ ਉਸ ਵਕਤ ਬੋਬੀ ਦਿਓਲ ਦੀ ਉਮਰ ਕਿੰਨੀ ਹੋਊਗੀ ਤੇ ਤੁਹਾਡੀ ਉਮਰ ਕਿੰਨੀ ਸੀ ਉਸ ਵਕਤ?
ਉਸ ਲਈ ਮਤਲਬ ਉਹਦੀ ਪੰ- ਪੰਦਰਾਂ ਕੁ ਸਾਲ ਹੋਏਗੀ, ਪੰਦਰਾਂ ਸੋਲਾਂ ਸਾਲ। ਮੇਰੀ ਹੈਗੀ ਸੀ ਉਦੋਂ ਵੀਹ ਕੁ ਸਾਲ ਦੀ, ਉਦੋਂ ਵੀਹ ਕੁ ਸਾਲ ਦੀ ਹੈਗੀ ਸੀ।
ਠੀਕ ਹੈ।
ਮੇਰੀ ਮੇਰੀ ਵੀਹ ਸਾਲ ਦੀ ਸੀ ਤੇ ਪੰਦਰਾਂ ਸਾਲ ਦਾ ਉਹ ਹੋਣਾ।
ਠੀਕ ਹੈ, ਤੇ ਤੁਹਾਡਾ ਕੀ ਰੋਲ ਸੀ ਜਿਹੜਾ ਤੁਸੀਂ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਬੋਬੀ ਦਿਓਲ ਦੇ ਨਾਲ ਤੁਹਾਡਾ ਕੀ ਰੋਲ ਸੀ ਵਿੱਚ ਇਹਦੇ?
ਮੇਰਾ ਮੇਰਾ ਮੈਂ ਥਾਲੀ ਫੜ ਕੇ ਖੜਾ ਹੋਣਾ ਭਾਜੀ, ਘੋੜੀ ਲੈ ਕੇ ਜਾਣਾ ਬਰਾਤ ਵਾਲੀ। ਮੈਂ ਜੈਕੀ ਸ਼ਰਾਫ ਦਾ ਵਿਆਹ ਹੁੰਦਾ ਜੇ, ਜੈਕੀ ਸ਼ਰਾਫ ਦਾ ਵਿਆਹ ਹੁੰਦਾ, ਮੈਂ ਘੋੜੀ ਲੈ ਕੇ ਜਾਣਾ ਵਿਆਹ।
ਅੱਛਾ।
ਜੈਕੀ ਸ਼ਰਾਫ ਦਾ ਵਿਆਹ ਹੁੰਦਾ ਤੇ ਮੈਂ ਘੋੜੀ ਲੈ ਕੇ ਜਾਣਾ ਬਰਾਤ ਵਾਲੀ, ਬਰਾਤ ਵਾਲੀ ਘੋੜੀ ਲੈ ਕੇ ਜਾਣਾ ਮਦਈ ਤੇ ਮਦਈ ਉਹ ਚਰੇ ਮੈਨੂੰ ਕਹਿੰਦੇ ਕਹਿੰਦੇ ਇੱਥੇ ਖਲੋ ਤੂੰ, ਤੇ ਮੈਂ ਥਾਲੀ ਫੜੀ ਹੁੰਦੀ ਐਂ ਕਰਕੇ, ਥਾਲੀ ਫੜੀ ਹੁੰਦੀ ਜੇ ਮੈਂ, ਤੇ ਜੈਕੀ ਸ਼ਰਾਫ ਦਾ ਵਿਆਹ ਹੁੰਦਾ ਉਹ ਜਦੋਂ।
ਤੇ ਮੈਨੂੰ ਦੱਸੋ ਵੀ ਇਹ ਕਿੰਨੇ ਸਾਲ ਪੁਰਾਣੀ ਗੱਲ ਹੈ ਜਿਹੜੇ ਤੁਸੀਂ ਦੱਸ ਰਹੇ ਹੋ ਦਰਸ਼ਕਾਂ ਨੂੰ ਅੱਜ, ਕਿੰਨੇ ਸਾਲ ਪੁਰਾਣੀ ਗੱਲ ਹੈ ਇਹ?
ਇਹ ਭਾਈ ਪੰਦਰਾਂ ਵੀਹ ਸਾਲ ਹੋ ਚੱਲੇ ਆ, ਪੰਦਰਾਂ ਵੀਹ ਸਾਲ ਹੋ ਚੱਲੇ ਆ।
ਤੇ ਮੈਨੂੰ ਦੱਸੋ ਵੀ ਹੋਰ ਇੱਕ ਤੇ ਹੋ ਗਈ ਕਰਮਾ ਫਿਲਮ, ਤੇ ਇਹ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ, ਤੇ ਹੋਰ ਕਿਹੜੀ ਕਿਹੜੀ ਫਿਲਮਾਂ 'ਚ ਕੰਮ ਕੀਤਾ?
ਪਾਲੇ ਐਲਾਨੇ ਜੰਗ, ਐਲਾਨੇ ਜੰਗ, ਐਲਾਨੇ ਜੰਗ।
ਤੇ ਤੇ ਜੇ ਗੱਲ ਕਰੀਏ ਜੇ ਗੱਲ ਕਰੀਏ ਤੇ ਐਲਾਨੇ ਜੰਗ ਕੀਤਾ ਸੀ?
ਹਾਂ, ਐਲਾਨੇ ਜੰਗ, ਐਲਾਨੇ ਜੰਗ ਮੈਂ ਘੋੜੇ ਲੈ ਕੇ ਜਾਣਾ ਭਾਜੀ, ਮੈਂ ਮਤਲਬ ਘੋੜੇ ਲੈ ਕੇ ਜਾਣਾ ਨਾ, ਘੋੜੇ ਲੈ ਕੇ ਜਾਣਾ ਬਰਾਤ ਵਾਲੇ, ਉਹ ਰੇਸੀ ਜਾਨਵਰ ਮਤਲਬ ਆ ਪੂਰੇ ਮਾਲਕਾਂ ਦੇ ਹੁੰਦੇ ਆ, ਤੇ ਮਤਲਬ ਮੈਂ ਮਾੜਾ ਆਦਮੀ, ਮੈਂ ਘੋੜੇ ਲੈ ਕੇ ਜਾਣਾ ਮਤਲਬ ਟਰੱਕਾਂ ਲੱਦਣੇ ਗਾਂਹ।
ਮੈਨੂੰ ਦੱਸੋ ਵੀ ਗੱਲ ਕਰੀਏ, ਮੈਨੂੰ ਇਹ ਦੱਸੋ ਬਾਲਾ ਜੀ, ਜਿਹੜਾ ਤੁਹਾਡਾ ਗੱਲ ਤੁਸੀਂ ਦੱਸ ਰਹੇ ਹੋ, ਤੁਹਾਡਾ ਜਿਹੜਾ ਸ਼ੌਂਕੀ ਜੀ, ਅ, ਜਿਹੜਾ ਤੁਹਾਡਾ ਕਾਰੋਬਾਰ ਸੀ, ਜਿਹੜਾ ਤੁਸੀਂ ਕੰਮ ਕਰਦੇ ਸੀ, ਉਹ ਕੰਮ ਘੋੜੀਆਂ ਦਾ ਕੰਮ ਕਰਦੇ ਸੀ?
ਹਾਂ, ਘੋੜੇ ਟਾਂਗੇ, ਮੈਂ ਘੋੜੇ ਟਾਂਗੇ ਗਏ ਸੀ ਚਾਚੇ ਦੇ, ਮੈਨੂੰ ਢਾਈ ਢਾਈ ਸੌ ਦੀਆਂ ਘੋੜੀਆਂ ਲਾ ਕੇ ਦਿੱਤੀਆਂ ਪਿਓ ਮੇਰੇ ਨੇ। ਮੈਂ ਵਾਹੁੰਦਾ ਰਿਹਾ ਉਹਨਾਂ ਨੂੰ ਬੜਾ ਚਿਰ, ਮਤਲਬ ਬੜਾ ਚਿਰ ਚਲਾਉਂਦਾ ਰਿਹਾ, ਪੰਦਰਾਂ ਵੀਹ ਸਾਲ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਫਿਲਮਾਂ ਵਿੱਚ ਰੋਲ ਕਰਦੇ ਸੀ, ਉੱਥੇ ਲੈ ਕੇ ਜਾਂਦੇ ਸੀ, ਤੇ ਕੀ ਕੀ ਦਿਹਾੜੀ ਮਿਲਦੀ ਸੀ ਉਸ ਵਕਤ, ਦਰਸ਼ਕਾਂ ਨੂੰ ਸਾਂਝਾ ਕਰਦੇ, ਕੀ ਰੇਟ ਸੀ ਉਦੋਂ?
ਉਹਦੇ ਹਾਂ, ਪੰਜ ਸੌ ਰੁਪਈਆ ਦਿਹਾੜੀ ਦਿੰਦੇ ਸੀ ਮੈਨੂੰ ਉਦੋਂ ਉਸ ਵੇਲੇ, ਤੇ ਰੋਟੀ ਨਾਲ ਦਿੰਦੇ ਸੀ ਵਧੀਆ ਐਂ ਫਸਟ ਕਲਾਸ। ਤੇ ਪੰਜ ਸੌ ਰੁਪਈਆ ਦਿਹਾੜੀ ਮਤਲਬ ਭਾਜੀ ਮੈਂ ਪੰਜ ਸੌ ਰੁਪਈਆ ਦਿਹਾੜੀ ਦਿੰਦੇ ਸੀ ਮੈਨੂੰ, ਤੇ ਪੰਜ ਸੌ ਰੁਪਈਆ ਦਿਹਾੜੀ ਤੇ ਮਤਲਬ ਮੈਂ ਸ਼ੁਕਰ ਕਰਦਾ ਸੀ, ਮੈਂ ਕਿਹਾ ਚਲੋ ਵਧੀਆ।
ਹਾਂ।
ਮੈਂ ਫਿਰ ਐਲਾਨੇ ਜੰਗ, ਫਿਰ ਕਰਮਾ ਫਿਲਮ, ਕਰਮਾ ਫਿਲਮ ਦੇ ਮੈਂ ਰਿਹਾ ਮਹੀਨਾ, ਉਹ ਪਹਿਲਗਾਮ ਦੇ ਸੇਬ ਆਉਂਦਾ ਸਾਰਾ।
ਤੇ ਮੈਨੂੰ ਇਸ ਤੋਂ ਵੀ ਸੁਭਾਅ ਕਿਸ ਤਰ੍ਹਾਂ ਦਾ ਸੀ? ਜੇ ਗੱਲ ਕਰੀਏ ਧਰਮਿੰਦਰ ਦਾ ਸੁਭਾਅ ਕਿਸ ਤਰ੍ਹਾਂ ਦਾ ਸੀ? ਤੁਸੀਂ ਪੰਜਾਬੀ ਹੋ, ਉਹ ਵੀ ਪੰਜਾਬੀ ਸੀ, ਕਿਸ ਤਰ੍ਹਾਂ ਦਾ ਸੁਭਾਅ ਸੀ?
ਹਾਂਜੀ ਹਾਂਜੀ
ਤੁਹਾਨੂੰ ਗੱਲਬਾਤ ਕਰਨ ਦਾ ਮੌਕਾ ਮਿਲਿਆ ਉਹਨਾਂ ਨਾਲ, ਕਿਸ ਤਰ੍ਹਾਂ ਦਾ ਸੁਭਾਅ ਸੀ ਉਹਨਾਂ ਦਾ?
ਹਾਂਜੀ ਹਾਂਜੀ ਹਾਂ, ਨਹੀਂ ਠੀਕ ਸੀ ਧਰਮਿੰਦਰ ਸਾਹਿਬ ਜੀ, ਠੀਕ ਹੈਗੇ ਸੀ ਉਹ। ਧਰਮਿੰਦਰ ਸਾਹਿਬ ਜੀ ਠੀਕ ਹੈਗੇ ਆ ਵਿਚਾਰੇ। ਤੇ ਮਤਲਬ
ਕੋਈ ਗੱਲਬਾਤ, ਕੋਈ ਪੁਰਾਣਾ ਵਾਕਿਆ ਸੁਣਾਓ, ਕੋਈ ਯਾਦ ਹੋਵੇ ਉਸ ਟਾਈਮ ਕੋਈ ਗੱਲਬਾਤ ਤੁਹਾਡੇ ਨਾਲ ਕੀਤੀ ਹੋਵੇ ਉਹਨਾਂ ਨਾਲ।
ਹਾਂ ਹਾਂ, ਕਹਿੰਦੇ ਕਹਿੰਦੇ ਮਹਿੰਗੇ ਬੜੇ, ਕਹਿੰਦੇ ਮਹਿੰਗੇ ਬੜੇ ਜਾਨਵਰ ਜੀ, ਅੱਸੀ ਅੱਸੀ ਹਜ਼ਾਰ ਦੇ ਕਹਿੰਦਾ ਮਹਿੰਗੇ ਬੜੇ ਜੀ।
ਪੰਜਾਬੀ ਤੁਸੀਂ, ਉਹ ਵੀ ਪੰਜਾਬੀ ਹੋ, ਕੀ ਕਹਿੰਦੇ ਹੁੰਦੇ ਸੀ? ਹਾਂ,
ਉਹ ਦੋ ਲੱਖ ਦਾ ਵਿਕਿਆ ਜਾਨਵਰ ਉਹ ਹੀ।
ਅੱਛਾ,
ਮੈਂ ਕਿਹਾ ਜੇ ਨਾ ਮਾਰੀ ਰੇਸ ਲਵਾ ਦਿਓ, ਇੱਕ ਸ਼ਰਤ ਵੀ ਹਰੇਗੀ ਮੇਰੀ ਤੇ ਮੈਨੂੰ ਇੱਕ ਟਕਾ ਨਾ ਦੇਣਾ ਧਰਮਿੰਦਰ ਸਾਹਿਬ ਜੀ, ਇੱਕ ਸ਼ਰਤ ਵੀ ਹਾਰ ਜਾਏਗੀ ਤੇ।
ਹਾਂ। ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਕਿਹੜਾ ਘੋੜਾ ਸੀ, ਕੀ ਨਸਲ ਦਾ ਘੋੜਾ ਸੀ, ਕੀ ਨਾਂ ਲੈਂਦੇ ਸੀ ਘੋੜੇ ਦਾ?
ਉਹ ਦਾਲ ਚੀਨੀ ਘੋੜੀ ਸੀ, ਉਹ ਉੱਡ ਜਾਂਦੀ ਸੀ, ਜਾਨ ਨਾਲ ਉੱਡ ਜਾਂਦੀ ਸੀ ਲੈ ਕੇ ਬੰਦੇ ਨੂੰ ਉਸ ਤਰ੍ਹਾਂ ਹੀ।
ਘੋੜੀ ਸੀ, ਕੀ ਨਾਂ ਸੀ, ਕਿਹੜੀ ਨਸਲ ਦੀ ਸੀ ਉਹ?
ਉਹ ਦਾਲ ਚੀਨੀ, ਹਾਂ ਦਾਲ ਚੀਨੀ ਸੀ, ਚਿੱਟੀ ਚਿੱਟੀ ਚਿੱਟੀ, ਹਾਂ ਦਾਲ ਚੀਨੀ ਸੀ।
ਦਾਲਚੀਨੀ। ਦਾਲਚੀਨੀ ਇਹ ਵੀ ਇੱਕ ਨਸਲ ਹੁੰਦੀ ਹੈ ਦਾਲਚੀਨੀ। ਅੱਛਾ,
ਉਹ ਉੱਡ ਜਾਂਦੀ ਸੀ ਬੰਦੇ ਨੂੰ ਲੈ ਕੇ ਤੇ ਉੱਡ ਜਾਂਦੀ ਸੀ ਬੰਦੇ ਨੂੰ ਲੈ ਕੇ।
ਹਾਂ।
ਉਹਨੇ ਦੋ ਲੱਖ ਦੇ ਲੈ ਕੇ ਗਿਆ ਉਹ, ਦੋ ਲੱਖ ਦਾ ਖਿਡਾਰੀ। ਉਹ ਊੜਾ ਲੱਗਾ ਲੈਣ ਨੂੰ, ਲੈ ਗਈ ਡਾ ਕੇ ਤੇ ਅੱਗੇ ਸਮੁੰਦਰ ਆ ਗਿਆ, ਇੱਕਦਮ ਰੁਕੀ।
ਤੇ ਮੈਨੂੰ ਇਸ ਅਸੀਂ ਦੇਖਿਆ ਤੁਸੀਂ ਦਾਰਾ ਸਿੰਘ ਦਾ ਫੋਟੋਆਂ ਲਵਾਈਆਂ ਵਾ, ਇਹ ਦਾਰਾ ਸਿੰਘ ਦੀਆਂ ਫੋਟੋਆਂ ਕਿੱਥੋਂ ਦੀਆਂ ਵਾ? ਇਹ ਕਿਹੜੀ ਫਿਰ ਤੁਸੀਂ ਕੰਮ ਕੀਤਾ ਦਾਰਾ ਸਿੰਘ ਦੇ ਨਾਲ?
ਦਾਰਾ ਸਿੰਘ ਉਹ ਕਰਮਾ ਫਿਲਮ ਦੇ।
ਅੱਛਾ, ਕਰਮਾ ਫਿਲਮ ਦੀਆਂ ਹੀ ਸਾਰੀਆਂ।
ਹਾਂਜੀ ਹਾਂਜੀ, ਕਰਮਾ ਫਿਲਮ ਦੇ।
ਠੀਕ ਹੈ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਸ਼ਖਸ ਆ ਤੁਹਾਡੇ ਨਾਲ ਇਹ ਗੱਲਬਾਤ ਕਰਾਵਾਂ ਅੰਮ੍ਰਿਤਸਰ ਦੀਆਂ ਸੜਕਾਂ ਉੱਤੇ ਅੱਜ ਸ਼ੌਂਕੀ ਨਾਂ ਇਹਨਾਂ ਦਾ, ਅਤੇ ਕਿਸੇ ਵਕਤ ਘੋੜੀਆਂ ਦਾ ਕੰਮ ਕਰਦੇ ਸੀ, ਕਿਸੇ ਨਾਲ ਘੋੜੀਆਂ ਲੈ ਕੇ ਫਿਲਮੀ ਸਟਾਰ ਜਿਹੜੇ ਕਿ ਬਾਲੀਵੁੱਡ ਦੇ ਐਕਟਰ ਨੇ ਉੱਥੇ ਜਾ ਕੇ ਜਿਹੜੀਆਂ ਘੋੜੀਆਂ ਜਿਹੜੀਆਂ ਉਹਨਾਂ ਨੂੰ ਸਪਲਾਈ ਵੀ ਕਰਦੇ ਸੀ, ਫਿਲਮਾਂ ਦੇ ਵਿੱਚ ਰੋਲ ਕਰਦੇ ਸੀ।
ਰਾਜਨ ਖਾਨ ਦਾ ਸੀ,
ਅਤੇ ਉਹਨਾਂ ਕਿਹਾ ਵੀ ਦਿਨ ਰਾਤ ਉੱਥੇ ਕੰਮ ਕਰਦੇ ਸੀ। ਕਰਮਾ ਫਿਲਮ, ਹੋਰ ਵੀ ਬੜੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਤੁਸੀਂ ਦੇਖ ਸਕਦੇ ਹੋ ਵੀ ਪਾਲੇ ਖਾਂ ਫਿਲਮ ਹੋ ਗਈ, ਹੋਰ ਵੀ ਬੜੀਆਂ ਫਿਲਮਾਂ 'ਚ ਕੰਮ ਕੀਤਾ, ਜਿਹੜੇ ਕਿ ਧਰਮਿੰਦਰ ਆ ਅਕਸਰ ਜਿਹੜੇ ਐਲਾਨੇ ਜੰਗ, ਵੱਡੀਆਂ ਵੱਡੀਆਂ ਫਿਲਮਾਂ 'ਚ ਕੰਮ ਕੀਤਾ ਇਹਨਾਂ ਨੇ।
ਪਾਲੇ ਖਾਨ, ਪਾਲੇ ਖਾਨ, ਲਾਣੇ ਜੰਗ।
ਪਰ ਅੱਜ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਨੇ? ਅਸੀਂ ਦੇਖਿਆ ਤੁਸੀਂ ਅੱਜ ਰਕਸ਼ਾ ਪਾਉਣ ਵਾਸਤੇ ਮਜਬੂਰ ਹੋ ਗਏ ਹੋ, ਕਿਸ ਤਰ੍ਹਾਂ ਦੇ ਮਾੜੇ ਸਮਾਂ ਆ ਗਿਆ ਤੁਹਾਡੇ ਦਾ ਅੱਜ?
ਹਾਂਜੀ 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 ਹਾਂ, ਬਹੁਤ ਜ਼ਿਆਦਾ ਭਾਈ, ਬਹੁਤ ਮਾੜਾ ਸਮਾਂ ਆ ਗਿਆ ਮੇਰੇ ਤੇ। ਮੈਂ ਸੱਤਰ ਸਾਲ ਦਾ ਭਾਜੀ ਹੋ ਗਿਆ, ਮੇਰੇ ਕੋਲ ਰਿਕਸ਼ਾ ਨਹੀਂ ਜੇ ਚੱਲਦਾ। ਮੈਂ ਤੇ ਬੜਾ ਪਰੇਸ਼ਾਨੀ ਵਿੱਚ ਜੀ।
ਤੇ ਮੈਨੂੰ ਇਸ ਤੋਂ ਵੀ ਪੁਰਾਣੇ ਦਿਨ ਯਾਦ ਆਉਂਦੇ ਆ ਜਦੋਂ ਫਿਲਮਾਂ 'ਚ ਕੰਮ ਕਰਦੇ ਸੀ, ਇੰਨਾ ਮਾਨ ਸਨਮਾਨ ਮਿਲਦਾ ਸੀ, ਇੰਨੀ ਉਸ ਵਕਤ ਦਿਹਾੜੀ ਮਿਲਦੀ ਸੀ, ਉਹ ਦਿਨ ਯਾਦ ਆਉਂਦੇ ਨੇ?
ਭਾਜੀ। ਮੈਂ ਉਹਦੇ ਮਕਾਨ ਬਣਾਇਆ ਵੇ, ਮੈਂ ਮੈਂ ਪਹਿਲੋਂ ਕੱਚਾ ਸੀ ਮੇਰਾ, ਪੱਕਾ ਹੀ ਕੱਚੀ ਛੱਤ ਸੀ, ਉਹ ਚੋ ਪੈਂਦਾ ਸੀ ਤੇ ਮਤਲਬ ਮੈਂ ਫਿਰ ਪੱਕਾ ਬਣਾਇਆ, ਮੈਂ ਪੈਸੇ ਲਾ ਕੇ ਨਾ ਪੈਸੇ ਮਿਲਦੇ ਉੱਥੋਂ ਬਣਾਇਆ ਮੈਂ।
ਮਤਲਬ ਫਿਲਮਾਂ ਦੇ ਜਿਹੜੇ ਪੈਸੇ ਮਿਲਦੇ ਸੀ ਉਹਨਾਂ ਤੋਂ ਬਣਾਇਆ।
ਫਿਲਮਾਂ ਤੋਂ ਪੈਸੇ ਮਿਲਦੇ ਸੀ, ਮੈਂ ਉੱਥੋਂ ਬਣਾਇਆ। ਫਿਰ ਫਿਰ ਭਾਜੀ ਮੈਂ ਉੱਥੋਂ ਬਣਾਇਆ, ਮਤਲਬ ਪੰਦਰਾਂ ਹਜ਼ਾਰ ਰੁਪਇਆ ਮਹੀਨਾ ਦਿੰਦੇ ਸੀ ਤੇ ਮੈਂ ਫਿਰ ਉੱਥੋਂ ਬਣਾਇਆ, ਮਤਲਬ ਆਸ ਆਸ ਦਾ ਫਿਰ ਮੈਂ ਪੱਕਾ ਬਣਾਇਆ ਮੈਂ।
ਹੂੰ ਹੂੰ ਤੇ ਮੈਨੂੰ ਇਸ ਤੋਂ ਵੀ ਹੁਣ ਕਦੀ ਮੌਕਾ ਮਿਲਿਆ ਕਦੀ ਫਿਲਮਾਂ ਅਦਾਕਾਰ ਜਿਵੇਂ ਧਰਮ ਖਾਸ ਕਰਕੇ ਧਰਮਿੰਦਰ ਹੋ ਗਏ ਜਾਂ ਵੱਡੇ ਵੱਡੇ ਕਲਾਕਾਰ ਨਾਲ ਬਾਹਰ ਮੌਕਾ ਮੌਕਾ ਮਿਲਿਆ ਤਾਂ ਗੱਲਬਾਤ ਕਰਨ ਦਾ ਜਾਂ ਮਿਲਣ ਦਾ ਕਦੀ?
ਨਹੀਂ ਨਹੀਂ ਭਾਜੀ, ਮੈਂ ਜਾਵਾਂਗਾ ਤਾਂ ਫੇਰ ਹੀ ਮਿਲੇਗਾ, ਮਤਲਬ ਮਿਲਣਗੇ।
ਹੂੰ
ਮੈਂ ਜਾ ਗਿਆ ਨਹੀਂ ਨਾ ਇਹ ਹੁਣ ਵਿਸਾਖੀ ਦੇ ਵਿਸਾਖੀ ਜਾਂਦਾ ਮੈਂ, ਵਿਸਾਖੀ ਦੇ ਵਿਸਾਖੀ।
ਮੈਨੂੰ ਇਸ ਤੋਂ ਵੀ ਹੁਣ ਰਿਕਸ਼ਾ ਚਲਾਉਂਦੇ ਹੋ, ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕਿੰਨੇ ਜੀਅ ਨੇ? ਸ਼ਾਮ ਤੱਕ ਦਿਹਾੜੀ ਬਣ ਜਾਂਦੀ ਹੈ, ਗੁਜ਼ਾਰਾ ਹੋ ਜਾਂਦਾ ਪਰਿਵਾਰ ਦਾ? ਹੁਣ ਕਿੰਨੇ ਕੁ ਪਰਿਵਾਰ ਦੇ ਜੀਅ ਆ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੇ ਦਿਹਾੜੀ ਕਿੰਨੀ ਕੁ ਬਣਾ ਲੈਂਦੇ ਹੋ ਹੁਣ?
ਮੇਰੇ ਸੌ ਡੇਢ ਸੌ ਰੁਪਈਆ, ਦੋ ਸੌ ਰੁਪਈਆ ਬਣ ਜਾਂਦਾ ਸੇ, ਕਦੀ ਸੌ ਬਣ ਗਿਆ, ਕਦੀ ਡੇਢ ਸੌ ਬਣ ਗਿਆ, ਕਦੀ ਦੋ ਸੌ ਬਣ ਗਿਆ, ਬਸ ਇਹ ਨਹੀਂ ਬਣ ਜਾਂਦਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਅਸੀਂ ਗੱਲਬਾਤ ਕੀਤੀ ਸ਼ੌਂਕੀ ਜਿਹੜੇ ਕਿ ਫਿਲਮਾਂ ਵਿੱਚ ਘੋੜੀਆਂ ਜਿਹੜੀਆਂ ਸਪਲਾਈ ਕਰਦੇ ਸੀ ਵੱਡੇ ਵੱਡੇ ਕਲਾਕਾਰਾਂ ਨੂੰ, ਬਾਲੀਵੁੱਡ ਐਕਟਰ ਧਰਮਿੰਦਰ, ਕਰਮਾ ਫਿਲਮ ਉਹਨਾਂ ਦੀ, ਖਾਸ ਕਰਕੇ ਜਿਹੜੀ ਆ ਦਾਰਾ ਸਿੰਘ ਦੀ, ਹੋਰ ਵੀ ਫਿਲਮਾਂ ਵਿੱਚ ਇਹਨਾਂ ਨੇ ਕੰਮ ਕੀਤਾ, ਲਾਣੇ ਜੰਗ ਵਿੱਚ ਕੰਮ ਕੀਤਾ ਤੇ ਵੱਡੇ ਵੱਡੇ ਕਲਾਂ ਵਿੱਚ ਪਾਲੇ ਖਾਨ ਜਿਹੜੀਆਂ ਫਿਲਮਾਂ ਵਿੱਚ ਨਾਂ ਲੈ ਰਹੇ ਹੋ। ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਫੋਟੋਆਂ ਵੀ ਇਹਨਾਂ ਨੇ ਫੜੀਆਂ ਨੇ, ਪਰ ਅੱਜ ਸਮਾਂ ਇਸ ਤਰ੍ਹਾਂ ਦਾ ਆ ਗਿਆ ਵੀ ਅੱਜ ਉਹਨਾਂ ਨੂੰ ਖੁਦ ਜਿਹੜਾ ਕਿ ਦਿਹਾੜੀ ਕਰਕੇ ਰਸ਼ਕਾ ਵਾਹ ਕੇ ਜਿਹੜਾ ਕੰਮ ਕਰਨਾ ਪੈਂਦਾ।
ਬਰਫਾਂ 'ਚ ਰਹਿ ਗਿਆ ਮੈਂ।
ਉੱਥੇ ਸਾਡੇ ਉੱਘੇ ਸਮਾਜ ਸੇਵਕ ਜਿਹੜੇ ਕਿ ਵਰੁਣ ਸਰੀਨ ਜੀ ਅਕਸਰ ਲੋਕਾਂ ਦੀ ਭਲਾਈ ਦਾ ਕੰਮ ਕਰਦੇ ਨੇ, ਉਹਨਾਂ ਦੀ ਸੇਵਾ ਕਰਦੇ ਨੇ, ਉਹਨਾਂ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ। ਵਰੁਣ ਸਰੀਨ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਵਰੁਣ ਸਰੀਨ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ ਸਭ ਤੋਂ ਪਹਿਲਾਂ punjabi lok channel 'ਤੇ।
ਬਹੁਤ ਬਹੁਤ ਧੰਨਵਾਦ ਜੀ punjabi lok channel ਦਾ।
ਵਰੁਣ ਸਿੰਘ ਜੀ, ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ, ਤੁਸੀਂ ਇੱਕ ਬਜ਼ੁਰਗ ਨੂੰ ਰਾਸ਼ਨ ਦੇ ਦਿੰਦੇ ਸੀ ਘਰ ਵਾਸਤੇ, ਤੇ ਕਿਸ ਤਰ੍ਹਾਂ ਜ਼ਿਹਨ ਚ ਆਇਆ ਸੀ ਤੇ ਉਹ ਸ਼ਖਸ ਕੌਣ ਸੀ, ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਉਹ ਕਿਸ ਤਰ੍ਹਾਂ ਦੇ ਹਾਲਾਤ ਸੀ ਉਹਨਾਂ ਦੇ, ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਇਹ ਜੀ ਅਸੀਂ ਰਾਤੀ ਰਾਮਤੀਰਥ ਰੋਡ ਤੋਂ ਗੁਜ਼ਰ ਰਹੇ ਸੀਗੇ, ਇਹ ਪਾਪਾ ਜੀ ਰਿਕਸ਼ੇ ਤੇ ਸਿਰ ਸੁੱਟ ਕੇ ਬੈਠੇ ਹੋਏ ਸੀਗੇ। ਅਸੀਂ ਸੋਚਿਆ ਕਿ ਪਤਾ ਨਹੀਂ ਇਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਕਿਉਂਕਿ ਅਸੀਂ ਜਿੱਦਾਂ ਕਿ ਤੁਹਾਨੂੰ ਪਤਾ ਅਸੀਂ ਸੋਸ਼ਲ ਵਰਕ ਕਰਦੇ ਰਹੀਦਾ, ਸਮਾਜ ਸੇਵਕ ਗਤੀਵਿਧੀਆਂ ਕਰਦੇ ਰਹੀਦਾ, ਕਿਸੇ ਲੋੜਵੰਦ ਪਰਿਵਾਰਾਂ ਨੂੰ ਲੋੜ ਹੁੰਦੀ ਅਸੀਂ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਦੀ ਪੂਰੀ ਕੋਸ਼ਿਸ਼ ਕਰੀਦੀ ਹੈ। ਤਾਂ ਅਸੀਂ ਜਦੋਂ ਪਾਪਾ ਜੀ ਨਾਲ ਗੱਲ ਕੀਤੀ, ਸਾਨੂੰ ਪਤਾ ਲੱਗਾ ਕਿ ਪਾਪਾ ਜੀ ਦੇ ਅੱਗੇ ਪਿੱਛੇ ਕੋਈ ਨਹੀਂ ਆ। ਇਹਨਾਂ ਦੀ ਜਿਹੜੀ ਦਿਹਾੜੀ ਆ ਉਹ ਵੀ ਸੌ ਰੁਪਈਆ ਮਸਾਂ ਹੀ ਕਈ ਵਾਰ ਬਣਦੀ ਆ ਤੇ ਚਾਲੀ ਰੁਪਏ ਜਿਹਦੇ 'ਚ ਕਿਰਾਇਆ ਦੇ ਰਹਿੰਦੇ ਨੇ। ਤਾਂ ਅਸੀਂ ਇਹਨਾਂ ਨੂੰ ਪੁੱਛਿਆ ਕਿ ਖਾਣ ਪੀਣ ਦਾ ਕਿੱਦਾਂ ਗੁਜ਼ਾਰਾ ਹੁੰਦਾ, ਤੇ ਪਾਪਾ ਜੀ ਬਹੁਤ ਖੁਸ਼ ਦਿਲ ਸੀਗੇ। ਅਸੀਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਰਿਕਸ਼ੇ ਤੇ ਹੀ। ਬਾਅਦ 'ਚੋਂ ਇਹਨਾਂ ਨੂੰ ਇੱਕ ਰਾਸ਼ਨ ਪਵਾ ਕੇ ਦਿੱਤਾ, ਉਹ ਇੱਕ ਸਰਪ੍ਰਾਈਜ਼ ਦਿੱਤਾ ਸੀਗਾ। ਪਾਪਾ ਜੀ ਨੇ ਸਾਨੂੰ ਬਹੁਤ ਸਾਰਾ ਆਸ਼ੀਰਵਾਦ ਦਿੱਤਾ ਤੇ ਇਹਨਾਂ ਦੇ ਅਨੁਸਾਰ ਇਹਨਾਂ ਨੇ ਸਾਨੂੰ ਫੋਟੋਆਂ ਵਿਖਾਈਆਂ ਕਿ ਬਹੁਤ ਸੀ ਫਿਲਮਾਂ 'ਚ ਵੀ ਆ ਚੁੱਕੇ ਨੇ, ਇਹਨਾਂ ਦੇ ਵੀਡੀਓ ਕਲਿੱਪਸ ਵੀ ਨੇ ਅਸੀਂ ਵੇਖੇ YouTube ਤੇ, ਤੇ ਸਾਨੂੰ ਬਹੁਤ ਖੁਸ਼ੀ ਵੀ ਹੋਈ ਤੇ ਇੱਕ ਚੀਜ਼ ਵੇਖ ਕੇ ਦੁੱਖ ਵੀ ਹੋਇਆ ਕਿ ਇੱਕ ਬੰਦਾ ਅਸੀਂ ਅਰਸ਼ ਤੋਂ ਫਰਸ਼ 'ਚ ਆਂਦਾ ਵੇਖਿਆ ਵਾ ਕਿ ਪਹਿਲਾਂ ਕਿਸੇ ਟਾਈਮ ਤੇ ਫਿਲਮਾਂ 'ਚ ਜਿਹੜੇ ਕਹਿ ਰਹੇ ਨੇ ਮੈਂ ਪੰਜ ਸੌ ਰੁਪਈਆ ਦਿਹਾੜੀ ਲੈਂਦਾ ਸੀਗਾ, ਅੱਜ ਦੇ ਹਿਸਾਬ ਨਾਲ ਵੇਖਿਆ ਜਾਵੇ ਤੇ ਉਹ ਪੰਜ ਹਜ਼ਾਰ ਦਿਹਾੜੀ ਲੈਂਦੇ ਰਹੇ ਨੇ।
ਬਿਲਕੁਲ। ਪਰ ਵਰੁਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਬੜਾ ਨਾਂ ਜਿਵੇਂ ਦੱਸਿਆ ਬਾਬਾ ਜੀ ਨੇ ਆਪਣੀ ਜਵਾਨੀ ਵੇਲੇ ਵੱਡੇ ਵੱਡੇ ਜਿਹੜੇ ਬਾਲੀਵੁੱਡ ਸਟਾਰ ਨੇ, ਲੋਕ ਉਹਨਾਂ ਨੂੰ ਤਰਸਦੇ ਸੀ ਮਿਲਣ ਵਾਸਤੇ, ਉਹਨਾਂ ਨਾਲ ਜਾ ਕੇ ਕਹਿੰਦੇ ਮਹੀਨਾ ਮਹੀਨਾ ਲਾ ਕੇ ਉਹਨਾਂ ਨਾਲ ਕੰਮ ਕਰਦੇ ਰਹੇ। ਵਧੀਆ ਸ਼ਹਿਰ ਜਿਵੇਂ ਦੱਸਿਆ ਨਾ, ਬਾਲਗਾਮ ਕੰਮ ਕੀਤਾ ਵਾ, ਕਰਮਾ ਫਿਲਮ 'ਚ ਕੰਮ ਕੀਤਾ, ਤੇ ਕਹਿੰਦੇ ਪੰਜਾਬੀਆਂ ਦਾ ਬੜਾ ਨਾਂ ਰੋਸ਼ਨ ਕੀਤਾ ਉਹਨਾਂ ਨੇ।
ਮੈਂ ਕਹਿੰਦਾ ਜੀ ਜਦੋਂ ਅਸੀਂ ਉਹ ਵੀਡੀਓ ਪਾਈ ਉਸ ਤੋਂ ਬਾਅਦ ਕਈ ਲੋਕਾਂ ਨਾਲ ਸਾਡੀ ਗੱਲ ਹੋਈ ਜਿਹੜੇ ਇਹਨਾਂ ਨੂੰ ਪੁਰਾਣੇ ਜਾਣਦੇ ਆ। ਇਹ ਆਪਣੇ ਟਾਈਮ ਤੇ ਬਹੁਤ ਵਧੀਆ ਇਨਸਾਨ ਵੀ ਰਹੇ ਨੇ ਤੇ ਇਹਨਾਂ ਦਾ ਘੋੜੀਆਂ ਦਾ ਬਹੁਤ ਤਗੜਾ ਕੰਮ ਸੀਗਾ, ਇਹਨਾਂ ਦਾ ਕਬੂਤਰਾਂ ਦਾ ਬਹੁਤ ਤਗੜਾ ਕੰਮ ਸੀਗਾ। ਤੇ ਟਾਈਮ ਦੇ ਨਾਲ ਇੱਕ ਕਹਿੰਦੇ ਨਾ ਸੱਟ ਵੱਜੀ, ਬਿਮਾਰ ਪਏ, ਫੈਮਿਲੀ 'ਚ ਵੀ ਨਹੀਂ ਕੋਈ ਰਿਹਾ, ਡੈਥ ਹੁੰਦੀ ਗਈ ਸਾਰੇ ਫੈਮਿਲੀ ਮੈਂਬਰ ਦੀ, ਹੁਣ ਇਕੱਲੇ ਰਹਿ ਗਏ ਨੇ, ਰਿਕਸ਼ੇ 'ਤੇ ਆਪਣਾ ਗੁਜ਼ਾਰਾ ਕਰਦੇ ਨੇ। ਤੁਸੀਂ ਦੇਖੋਗੇ ਇਹਨਾਂ ਦੀ ਸੀਟ ਦੇ ਥੱਲੇ ਖਾਣ ਪੀਣ ਦਾ ਸਮਾਨ ਪਿਆ ਰਹਿੰਦਾ। ਫਿਰ ਇੱਦਾਂ ਹੀ ਆ ਹੁਣ ਵੇਖੋ ਜੀ, ਨਾਨਕ ਦੁਖੀਆ ਸਭ ਸੰਸਾਰਾ, ਜਿੰਨੀ ਕੁ ਅਸੀਂ ਸੇਵਾ ਕਰ ਸਕਦੇ ਹਾਂ ਹਰ ਕਿਸੇ ਦੀ ਕਰੀਦੀ ਹੈ। ਇੱਦਾਂ ਹੀ ਬਾਬਾ ਜੀ ਦੀ ਸੇਵਾ ਕੀਤੀ, ਸਾਨੂੰ ਬਹੁਤ ਖੁਸ਼ੀ ਹੋਈ ਬਾਬਾ ਜੀ ਨਾਲ ਮਿਲ ਕੇ ਵੀ। ਇੱਕ ਖੁਸ਼ ਦਿਲ ਇਨਸਾਨ ਨਾਲ ਮਿਲਣਾ ਤੇ ਇਸ ਉਮਰ 'ਚ ਵੀ ਉਹ ਮੰਗ ਕੇ ਨਹੀਂ ਖਾ ਰਹੇ, ਮਿਹਨਤ ਕਰਕੇ ਖਾ ਰਹੇ ਨੇ, ਸਾਡੇ ਵਾਸਤੇ ਇਹੀਓ ਬੜੀ ਵੱਡੀ ਗੱਲ ਹੈ। ਅਸੀਂ ਕੋਸ਼ਿਸ਼ ਕਰੀਦੀ ਆ ਹਰ ਉਹ ਇਨਸਾਨ ਦੀ ਮਦਦ ਕਰਨ ਦੀ ਜਿਹੜਾ ਮਿਹਨਤ ਕਰਕੇ ਖਾਂਦਾ ਜੀ।
ਬਿਲਕੁਲ ਵਰੁਣ ਜੀ, ਅਸੀਂ ਦੇਖਿਆ ਵੀ ਤੁਸੀਂ ਲੋਕਡਾਊਨ ਦੌਰਾਨ ਵੀ ਅਕਸਰ ਲੋ- ਅ, ਜਿਹੜੇ ਸਮ- ਲੋ- ਲੋਕਾਂ ਦੀਆਂ ਸੇਵਾ ਕੀਤੀਆਂ, ਜਿਨ੍ਹਾਂ ਦੇ ਘਰਾਂ ਵਿੱਚ ਨਹੀਂ ਸੀ ਰਾਸ਼ਨ ਪਹੁੰਚਾਇਆ ਗਿਆ, ਤੁਹਾਡੇ ਵੱਲੋਂ ਅਕਸਰ ਇਸ ਤਰ੍ਹਾਂ ਦੀ ਸੇਵਾ ਕੀਤੀ ਗਈ। ਅੱਜ ਵੀ ਤੁਸੀਂ ਇੱਕ ਜਿਹੜੇ ਕਿ ਆਪਣੇ ਆਪ 'ਚ ਨਾਮੀ ਜਿਹੜੇ ਇੱਕ ਨਾਮ ਸੀ, ਜਿਹਨਾਂ ਨੂੰ ਕਿਹਾ ਜਾਂਦਾ ਵਾ ਅ, ਪਾਛੀ ਸ਼ੌਕੀ, ਸੌਰੀ, ਸ਼ੌਕੀ ਨਾਂ ਇਹਨਾਂ ਦਾ ਜਿਹੜਾ ਕਿਹਾ ਜਾਂਦਾ, ਸ਼ੌਕੀ ਘੋੜੀਆਂ ਵਾਲਾ ਨਾਮ ਵੱਜਦਾ ਸੀ ਕਿਸੇ ਵਕਤ।
ਸ਼ੌਕੀ।
ਅੱਜ ਸਮਾਂ ਬੜਾ ਬਲ- ਬ- ਬਲਵਾਨ ਆ, ਸਮਾਂ ਬਦਲ ਗਿਆ। ਕਿਸੇ ਵਕਤ ਨਾ ਹੁੰਦਾ ਸੀ, ਅੱਜ ਰਸ਼ਕਾ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਕਰਨਾ ਪੈਂਦਾ। ਜਿਵੇਂ ਤੁਸੀਂ ਦੇਖਦੇ ਹੋ ਪਰਿਵਾਰ ਦੇ ਜੀਆਂ ਦੀ ਮੌਤ ਹੋ ਗਈ ਹੈ, ਇਕੱਲੇ ਘਰ 'ਚ ਰਹਿ ਗਏ ਨੇ। ਅਸੀਂ ਦੇਖਿਆ ਤੁਹਾਡੇ ਇੱਕ ਵੀਡੀਓ ਜਦੋਂ ਪਈ ਆ, ਤੁਸੀਂ ਪਰਿਵਾਰ ਨੂੰ ਰਾਸ਼ਨ ਲੈ ਕੇ ਦਿੱਤਾ, ਇਹਨਾਂ ਦਾ ਧਿਆਨ ਰੱਖਿਆ ਗਿਆ। ਅਕਸਰ ਤੁਸੀਂ ਇੱਦਾਂ ਦੀ ਕੰਮ ਕਰਦੇ ਹੁੰਦੇ ਹੋ। ਅ, ਵਰੁਣ ਜੀ, ਜ਼ਿਹਨ 'ਚ ਕਿਸ ਤਰ੍ਹਾਂ ਆਉਂਦਾ ਇਸ ਤਰ੍ਹਾਂ ਦੇ ਲੋਕਾਂ ਨੂੰ ਲੱਭ ਕਿੱਥੋਂ ਲਿਆਉਂਦੇ ਜੀ? ਇਸ ਤਰ੍ਹਾਂ ਦੇ ਜਿਹੜੇ ਹੀਰੇ ਨੇ ਕਿੱਥੋਂ ਲੱਭ ਕੇ ਤੁਸੀਂ ਲਿਆਉਂਦੇ ਜੀ?
ਵੇਖੋ ਜੀ, ਲੱਭਣਾ ਇਹ ਕਿਤੇ ਗਵਾਚੇ ਨਹੀਂ ਹੈ, ਇਹ ਸਾਡੇ ਆਲੇ ਦੁਆਲੇ ਘੁੰਮਦੇ ਨੇ।
ਮੈਂ ਚੌਵੀ ਘੰਟੇ ਤੇ ਮੈਂ ਰੋਡ ਤੇ।
ਸਿਰਫ ਅਸੀਂ ਲੋਕ ਇਹਨਾਂ ਨੂੰ ਵੇਖਣਾ ਪੈਂਦਾ। ਅਸੀਂ ਅਸੀਂ ਲੰਘ ਜਾਂਦੇ ਹਾਂ ਰੂਟੀਨ 'ਚ। ਅਸੀਂ- ਮੈਂ ਵੀ ਆਮ ਜਨਤਾ 'ਚ ਹੀ ਹਾਂ, ਮੈਂ ਵੀ ਲੰਘ ਜਾਵਾਂਗਾ ਤੇ ਲੰਘ ਜਾਵਾਂ, ਮੈਨੂੰ ਕੀ ਪਤਾ ਕਿਸੇ ਦਾ ਦੁੱਖ ਦਰਦ। ਜਦੋਂ ਅਸੀਂ ਇਸ ਲਾਈਨ 'ਚ ਪਏ, ਜਦੋਂ ਅਸੀਂ ਸੋਚਿਆ ਕਿ ਕਿਸੇ ਦੀ ਮਦਦ ਕਰਨੀ ਆ, ਤਾਂ ਮੈਂ ਕਹਿੰਦਾ ਹਰ ਦੂਜੇ ਘਰ 'ਚ ਕਿਸੇ ਨਾ ਕਿਸੇ ਨੂੰ ਲੋੜ ਆ। ਅਸੀਂ ਇੱਕ ਚੀਜ਼ ਮੈਂ ਜ਼ਰੂਰ ਸੋਚਦਾ ਵਾਂ ਕਿ ਅਸੀਂ ਰੱਬ ਦੇ ਘਰ ਜਾ ਕੇ ਚੜਾਵਾ ਚੜਾਉਂਦੇ ਆ, ਅਸੀਂ ਤਾਂ ਉੱਥੇ ਝੋਲੀਆਂ ਅੱਡ ਅੱਡ ਉਹਨਾਂ ਕੋਲ ਮੰਗਦੇ ਹਾਂ, ਉਹਨਾਂ ਨੂੰ ਚੜਾ ਕੇ ਕੀ ਫਾਇਦਾ?
ਬਿਲਕੁਲ
ਅਸੀਂ ਤਾਂ ਉਹਨਾਂ ਕੋਲ ਲੈਣ ਜਾਂਦੇ ਹਾਂ, ਨਾ ਕਿ ਉਹਨਾਂ ਨੂੰ ਦੇਣ ਜਾਂਦੇ ਹਾਂ। ਤੁਹਾਡੇ ਉੱਥੇ ਪੈਸੇ ਚੜਾਉਣਾ ਰੱਬ ਨੇ ਤੁਹਾਨੂੰ ਬਹੁਤਾ ਨਹੀਂ ਦੇ ਦੇਣਾ। ਰੱਬ ਤੁਹਾਡੇ ਕਰਮ ਵੇਖਦਾ ਕਿ ਤੁਸੀਂ ਕਿੰਨੇ ਜਾਣਿਆਂ ਨੂੰ ਰੋਟੀ ਖਵਾਈ, ਕਿੰਨੇ ਜਾਣਿਆਂ ਨੂੰ ਖੁਸ਼ੀ ਦਿੱਤੀ ਤੇ ਕਿੰਨੇ ਜਾਣਿਆਂ ਨਾਲ ਤੁਹਾਡੇ ਤੁਹਾਡੇ ਥਰੂ ਕਿੰਨੇ ਜਾਣਿਆਂ ਦਾ ਭਲਾ ਹੋਇਆ। ਰੱਬ ਉਹਦੇ 'ਚ ਜ਼ਿਆਦਾ ਖੁਸ਼ ਹੁੰਦਾ, ਨਾ ਕਿ ਚੜਾਵੇ ਚੜਾ ਕੇ ਰੱਬ ਖੁਸ਼ ਹੁੰਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨ ਆ, ਛੋਟੀ ਉਮਰ ਆ, ਪਰ ਹੌਸਲੇ ਬਹੁਤ ਬੁਲੰਦ ਨੇ। ਅਕਸਰ ਵਰੁਣ ਸਿੰਘ ਤੁਹਾਨੂੰ ਉੱਥੇ ਮਿਲਣਗੇ ਜਿੱਥੇ ਕੋਈ ਨਹੀਂ ਪਹੁੰਚਦਾ, ਉੱਥੇ ਜਾ ਕੇ ਸਮਾਜ ਸੇਵਾ ਕਰਦੇ ਨੇ ਅਤੇ ਬੜਾ ਨਾਂ ਬਣਾਇਆ ਉਹਨਾਂ ਨੇ ਅੰਮ੍ਰਿਤਸਰ ਸਾਹਿਬ ਵਿੱਚ। ਲੋਕ ਬੜਾ ਇਹਨਾਂ ਦਾ ਮਾਣ ਸਤਿਕਾਰ ਵੀ ਕਰਦੇ ਨੇ, ਕਿਉਂਕਿ ਜਦੋਂ ਕਿਤੇ ਗੱਲ ਆਉਂਦੀ ਹੈ ਕਿਸੇ ਦਾਨ ਪਾਉਣ ਦੀ ਤੇ ਵਰੁਣ ਸਰੀਨ ਕਿਤੇ ਵੀ ਪੁੱਛ ਲਓ, ਹਰ ਇੱਕ ਜਗ੍ਹਾ ਪਹੁੰਚਦੇ ਨੇ। ਬਸ ਕਿਸੇ ਨੂੰ ਪਤਾ ਲੱਗ ਜਾਂਦਾ ਸੀ ਇਹਨਾਂ ਨੂੰ ਵੀ ਫਲਾਣੀ ਜਗ੍ਹਾ ਲੋੜਵੰਦ ਇਨਸਾਨ ਰਹਿੰਦਾ ਵਾ। ਉਸੇ ਤਰ੍ਹਾਂ ਤੁਸੀਂ ਦੇਖਿਆ ਅੱਜ ਸ਼ੌਂਕੀ ਦੀ ਜਿਹੜੀ ਅ, ਭਾਈ ਸਾਹਿਬ ਦੀ ਇਹਨਾਂ ਮਦਦ ਕਰਕੇ ਬੜਾ ਵੱਡਾ ਅਹਿਸਾਨ ਕੀਤਾ, ਕਿਉਂਕਿ ਸ਼ੌਂਕੀ ਕਿਸੇ ਵਕਤ ਬੜਾ ਬਾਦਸ਼ਾਹ ਹੁੰਦਾ ਸੀ, ਘੋੜੀਆਂ ਦਾ ਵਿਸ਼ਾਲ ਬਾਦਸ਼ਾਹ ਸੀ, ਬੜੀਆਂ ਨਸਲਾਂ ਦੀਆਂ ਇਹਨਾਂ ਕੋਲ ਘੋੜੀਆਂ ਹੁੰਦੀਆਂ ਸੀ।
ਮੈਂ ਢਾਈ ਢਾਈ ਸੌ ਢਾਈ ਢਾਈ ਸੌ ਰੁਪਈਏ ਘੋੜੀਆਂ ਲੈ ਕੇ ਦਿੱਤੀਆਂ ਮੈਨੂੰ ਉਦੋਂ ਮੇਰੇ ਤੋਂ, ਤੇ ਮੈਂ ਘੋੜੀਆਂ ਵੇਚਣ ਲੱਗਾ ਰਿਹਾ।
ਤੇ ਅੱਜ ਕਿਸੇ ਵਕਤ ਤੁਸੀਂ ਦੇਖ ਸਕਦੇ ਹੋ ਵੀ ਅੱਜ ਜਿਹੜਾ ਮਜਬੂਰ ਹੋ ਗਏ ਨੇ ਖੁਦ ਜਿਹੜਾ ਕਿ ਇਹ ਲਸ਼ਕਾ ਵਾਉਣ ਵਾਸਤੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਅਜਿਹੇ ਜਿਹੜੇ ਹੀਰੇ ਨੇ ਜਿਹੜੇ ਕਿ ਬਾਲੀਵੁੱਡ ਸਟਾਰਾਂ ਵਿੱਚ ਕੰਮ ਕਰ ਚੁੱਕੇ ਨੇ, ਕਿਤੇ ਗਵਾ ਨਾ ਲਿਓ, ਵੱਧ ਚੜ੍ਹ ਕੇ ਅਜਿਹੇ ਹੀਰਿਆਂ ਦੀ ਜਿਹੜੀ ਕਿ ਸਾਂਭ ਸੰਭਾਲ ਰੱਖੋ, ਸੇਵਾ ਕਰੋ, ਕਿਉਂਕਿ ਇਹਨਾਂ ਦਾ ਕਹਿਣਾ ਵੀ ਜਿਵੇਂ ਪਰਿਵਾਰ ਵਿੱਚ ਕੋਈ ਨਹੀਂ ਗਿਆ, ਸਾਰੇ ਪਰਿਵਾਰ ਜਿਹੜੀ ਕਿ ਅ, ਖਤਮ ਹੋ ਚੁੱਕੇ ਨੇ, ਇਕੱਲੇ ਰਹਿ ਗਏ ਨੇ। ਮੈਂ ਤੁਹਾਨੂੰ ਕਈ ਅ, ਤਸਵੀਰਾਂ ਜ਼ਰੂਰ ਵਿਖਾਵਾਂਗੇ, ਇਹਨਾਂ ਦਾ ਜਿਹੜਾ ਰੋਟੀ ਪਾਣੀ ਆ ਉਹਨਾਂ ਦੇ ਰਿਕਸ਼ੇ ਵਿੱਚ ਹੁੰਦਾ। ਮੈਨੂੰ ਇੱਕ ਸ਼ੌਂਕੀ ਜੀ ਆਪਣੀ ਤਸਵੀਰ ਵਿਖਾ ਦਿਓ, ਰੋ- ਰੋਟੀ ਪਾਣੀ ਸਾਰਾ ਤੁਸੀਂ ਆਪਣੀ ਗੱਡੀ 'ਚ ਰੱਖਿਆ ਵਾ?
ਹਾਂਜੀ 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 ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੀ ਰੋਟੀ ਪਾਣੀ ਜਿਹੜਾ ਪ੍ਰਸ਼ਾਦਾ ਵਾ ਬਿਲਕੁਲ ਵਿੱਚ ਰੱਖਿਆ ਵਾ। ਇਹ ਹਾਲਾਤ ਹੋ ਗਏ ਨੇ ਸ਼ੌਂਕੀ ਦੇ। ਕਿਸੇ ਵਕਤ ਵੱਡੇ ਵੱਡੇ ਬਾਲੀਵੁੱਡ ਸਟਾਰਾਂ ਦੇ ਨਾਲ ਜਿਹੜਾ ਕੰਮ ਕਰਦਾ ਸੀ ਤੇ ਅੱਜ ਜਿਹੜਾ ਕੀ ਹਾਲਾਤ ਹੋ ਗਏ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ।
ਅੱਜ ਕੀ ਹਾਲਾਤ ਹੋ ਗਏ ਨੇ। ਇਹ ਜਿਹੜਾ ਪ੍ਰਸ਼ਾਦਾ ਰੱਖਿਆ ਵਾ, ਇਹ ਮੂਲੀ ਆ ਜਾਂ ਹੋਰ ਜਿਹੜਾ ਖਾਣ ਪੀਣ ਦਾ ਸਮਾਨ ਰੱਖਿਆ, ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵਕਤ ਹਾਲਾਤ ਬੰਦੇ ਨੂੰ ਕੀ ਹਾਲਾਤ ਲੈ ਆਉਂਦੇ ਨੇ। ਬੰਦਾ ਅਰਸ਼ੋਂ ਤੇ ਫਰਸ਼ ਤੱਕ ਬੰਦਾ ਇਹ ਆ ਗਿਆ ਵਾ। ਤੇ ਕਦੀ ਆਪਣੇ ਆਪ ਨੂੰ ਦੁੱਖ ਨਹੀਂ ਹੁੰਦਾ, ਕਦੀ ਮਹਿਸੂਸ ਨਹੀਂ ਕਰਦੇ ਵੀ ਵੱਡੇ ਵੱਡੇ ਕ- ਅਹ ਜਿਹੜੇ ਬਾਲੀਵੁੱਡ ਸਟਾਰ ਨੇ, ਫਿਲਮੀ ਕ- ਕਲਾਕਾਰ ਨੇ, ਉਹਨਾਂ ਨਾਲ ਕੰਮ ਕੀਤਾ ਤੇ ਅੱਜ ਕਿਸ ਤਰ੍ਹਾਂ ਸੜਕਾਂ ਤੇ ਆ ਗਏ ਨੇ? ਕਦੀ ਆਪਣੇ ਆਪ ਨੂੰ ਕਦੀ ਮਨ ਨੂੰ ਮਹਿਸੂਸ ਨਹੀਂ ਕੀਤਾ ਕਦੀ?
ਕੀਤਾ ਹੈ ਭਾਜੀ।
ਕੀ ਕਹਿੰਦੇ ਹੋ?
ਭਾਈ ਮੈਂ ਬੜਾ ਅਫਸੋਸ ਕਰਦਾ, ਮੈਂ ਵਿਸਾਖੀ ਤੇ ਵਿਸਾਖੀ ਜਾਂਦਾ ਮੈਂ, ਹਰ ਵਿਸਾਖੀ ਤੇ ਜਾਂਦਾ ਮੈਂ।
ਹੂੰ ਕਿੱਥੇ?
ਘੋੜੇ ਲੈ ਕੇ ਮਤਲਬ ਵਾਧੂ, ਮਤਲਬ ਘੋੜੇ ਖੜਦਾ ਮਾਲਕ ਮਾਲਕ ਮੇਰਾ ਤੇ ਮੈਨੂੰ ਬਦ ਬਦੀ ਖੜਦਾ, ਉਹ ਬਦ ਬਦੀ ਕਹਿੰਦਾ ਚੱਲ ਛੋਕੇ, ਚੱਲ ਛੋਕੇ, ਚੱਲ ਛੋਕੇ ਸਾਡੇ ਨਾਲ।
ਹੂੰ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਮਤਲਬ ਬਚਾ ਘੋੜੇ।
ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਅਜਿਹੇ ਜਿਹੜੇ ਰੱਬ ਦੇ ਪਿਆਰੇ ਨੇ ਜਿਹੜੇ ਕਿ ਇਹਨਾਂ ਨੂੰ ਵੱਧ ਤੋਂ ਵੱਧ ਮਾਨ ਸਨਮਾਨ ਪਿਆਰ ਦਿਆ ਕਰੋ, ਕਿਉਂਕਿ ਤੁਹਾਡੇ ਸਿਰਫ ਪਿਆਰ ਦੀ ਲੋੜ ਆ, ਪਿਆਰ ਤੋਂ ਬਿਨਾਂ ਨੂੰ ਤੁਹਾਡਾ ਕੁਝ ਨਹੀਂ ਚਾਹੀਦਾ। ਤੁਸੀਂ ਦੇਖਿਆ ਵੀ ਵਰੁਣ ਸਿੰਘ ਇਹਨਾਂ ਦੇ ਪਰਿਵਾਰਾਂ ਵਾਸਤੇ ਹਮੇਸ਼ਾ ਖੜੇ ਨੇ, ਜਿਨ੍ਹਾਂ ਦਾ ਬਾਂਹ ਕੋਈ ਨਹੀਂ ਫੜਦਾ ਉੱਥੇ ਵਰੁਣ ਸਿੰਘ ਖੜੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।